ਸੋ ਗੁਰੂ ਪਿਆਰਿਓ, ਅੱਲ੍ਹਾ ਯਾਰ ਖਾਂ ਜੋਗੀ ਨੇ ਆਖਿਆ, "ਜੋਗੀ ਜੀ, इसके बाद हुई थोड़ी देर थी, बस्ती सरहंद शहर की ईंटों का ਢੇਰ थी।" ਅੱਲ੍ਹਾ ਯਾਰ ਖਾਂ ਜੋਗੀ ਕਹਿੰਦਾ, ਉਹ ਦੁਨੀਆ ਦੇ ਲੋਕੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੇ ਮੈਂਬਰ, ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਵਜ਼ੀਰ ਖਾਨ ਨੇ ਸ਼ਹੀਦ ਕਰ ਦਿੱਤਾ ਸੀ, ਖਤਮ ਕਰ ਦਿੱਤਾ ਸੀ, ਥੋੜ੍ਹਾ ਹੀ ਸਮਾਂ ਹੋਇਆ ਸੀ। ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਰਾਏਕੋਟ ਦੀ ਧਰਤੀ ਤੇ ਘਾਹੀ ਦਾ ਬੂਟਾ ਪੱਟ ਕੇ ਤੀਰ ਦੀ ਨੋਕ ਨਾਲ ਤਾਂਹਾਂ ਨੂੰ ਮਾਰਿਆ ਤੇ ਆਖਿਆ ਸੀ ਨਾ ਕਿ ਅੱਜ ਤੋਂ ਬਾਅਦ ਅਸੀਂ ਜ਼ੁਲਮ ਦੀ ਜੜ੍ਹ ਪੁੱਟ ਦਿੱਤੀ ਹੈ। ਇਹ ਜਿਹੜੇ ਜ਼ਾਲਮ ਹੋਣਗੇ, ਇਹ ਜ਼ੁਲਮ ਕਰਨ ਵਾਲੇ, ਇਹ ਖਤਮ ਕਰ ਦਿਆਂਗਾ, ਤਬਾਹ ਕਰ ਦਿਆਂਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ। ਤੇ ਗੁਰੂ ਪਿਆਰਿਓ, ਉਸ ਸਮੇਂ ਇਹ ਬਚਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖੇ ਸਨ। ਤੇ ਜਦੋਂ ਮਾਧੋ ਦਾਸ ਬੈਰਾਗੀ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਭੇਜੇ, ਤਾਂ ਅੱਲ੍ਹਾ ਯਾਰ ਖਾਂ ਜੋਗੀ ਆਖਦੇ ਨੇ, ਥੋੜ੍ਹਾ ਹੀ ਸਮਾਂ ਹੋਇਆ ਸੀ, ਬਹੁਤਾ ਨਹੀਂ, ਥੋੜ੍ਹਾ ਹੀ। ਕਦੇ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ। ਜਿਹੜੀ ਸਰਹੰਦ 22 ਪਰਗਣਿਆਂ ਦੇ ਵਿੱਚ ਵੰਡੀ ਹੋਈ ਸੀ, ਵੱਡੀਆਂ ਵੱਡੀਆਂ ਹਵੇਲੀਆਂ ਸਨ, ਵੱਡੇ ਵੱਡੇ ਮਹਿਲ ਸਨ। ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਯੋਧਿਆਂ ਨੇ, ਉਹਦੇ ਨਾਲ ਦੇ ਗੁਰਸਿੱਖਾਂ ਨੇ ਪਲਾਂ ਦੇ ਵਿੱਚ ਹੀ ਇੱਟ ਨਾਲ ਇੱਟ ਖੜਕਾ ਕੇ ਮਿੱਟੀ ਦਾ ਢੇਰ ਬਣਾਤੀ ਸੀ। ਆਖੋ ਸਤਨਾਮ। ਇਹ ਸੀ ਥਾਪੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਗੁਰੂ ਪਿਆਰਿਓ, ਜਿਹੜੀ ਅਕਲ ਕਹਿੰਦੀ ਹੈ, ਉਹ ਇਹ ਕਹਿੰਦੀ ਹੈ ਕਿ ਅੱਗੇ ਲੱਖਾਂ ਫੌਜਾਂ ਦਾ ਜੋ ਇਕੱਠ ਹੈ, ਦਲ ਹੈ, ਉਹ ਸਾਡੇ ਸਾਹਮਣੇ ਖੜ੍ਹਾ ਹੈ। ਪਰ ਗੁਰੂ ਦਾ ਥਾਪੜਾ ਜਿਹੜਾ ਮਿਲਿਆ ਹੋਇਆ ਹੈ, ਉਹ ਹੌਸਲਾ ਕਹਿ ਰਿਹਾ ਹੈ, ਕੋਈ ਗੱਲ ਨਹੀਂ, ਜੇ ਤੇਰੇ ਸਾਹਮਣੇ ਲੱਖਾਂ ਖੜ੍ਹੇ ਨੇ, ਪਰਵਾਹ ਨਾ ਕਰ, ਤੈਨੂੰ ਥਾਪੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੂੰ ਤਾਂ ਲੱਖਾਂ ਨੂੰ ਵੀ ਪਲਾਂ ਦੇ ਵਿੱਚ ਰਾਖ ਬਣਾ ਦੇਂਗਾ। ਇਸ ਕਰਕੇ ਗੁਰੂ ਦੇ ਸਿੱਖ ਨੇ ਨਾ, ਉਹਨਾਂ ਦਾ ਇਸ਼ਕ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ। ਲੋਕ ਕਹਿ ਰਹੇ ਨੇ, ਦੁਨੀਆ ਕਹਿ ਰਹੀ ਹੈ, ਇਤਿਹਾਸਕਾਰਾਂ ਨੇ ਲਿਖਿਆ ਕਿ ਸਿੱਖ ਮੁੱਠੀ ਭਰ ਸਨ, ਥੋੜ੍ਹੇ ਸਿੱਖ ਸਨ ਤੇ ਮੁਗਲਾਂ ਦੀ ਫੌਜ ਲੱਖਾਂ ਦੇ ਵਿੱਚ ਹੈ। ਇਸੇ ਲਈ ਆਖਿਆ ਨਾ ਕਵੀ ਨੇ, ਸੁਰਤ ਕਹਿੰਦੀ ਹੈ, ਅਕਲ ਕਹਿੰਦੀ ਹੈ, ਉਹ ਸਾਹਮਣੇ ਲੱਖਾਂ ਦੀ ਫੌਜ ਹੈ, ਪਰ ਇਸ਼ਕ ਕਹਿੰਦਾ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿੱਛੇ ਥਾਪੜਾ ਸਾਨੂੰ ਲੱਖਾਂ ਕੀ ਭਾਵੇਂ ਕਰੋੜਾਂ ਹੋਣ, ਇਹਨਾਂ ਨੂੰ ਵੀ ਤਬਾਹ ਕਰਕੇ ਖਤਮ ਕਰਕੇ ਅੱਗੇ ਵੱਧ ਜਾਵਾਂਗੇ। ਤੇ ਵਧੇ ਵੀ ਨੇ। ਗੁਰੂ ਦਸ਼ਮੇਸ਼ ਮਹਾਰਾਜ ਦਾ ਥਾਪੜਾ ਐਸੀ ਚੀਜ਼ ਹੈ ਜਿਹਨੂੰ ਮਿਲ ਜਾਵੇ ਨਾ, ਤੇ ਗੁਰੂ ਪਿਆਰਿਓ, ਉਹ ਦੁਨੀਆ ਤੇ ਆਪਣਾ ਨਾਮ ਰੁਸ਼ਨਾ ਜਾਂਦਾ ਹੈ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਾਮ ਇਸ ਸੰਸਾਰ ਦੇ ਉੱਤੇ ਸਦਾ ਲਈ ਅਮਰ ਰਹੇਗਾ, ਇਸੇ ਤਰ੍ਹਾਂ ਗੁਰੂ ਪਿਆਰਿਓ, ਜਿਹੜੇ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਗੁਰਸਿੱਖ ਸ਼ਹਾਦਤ ਦਾ ਜਾਮ ਪੀਤਾ, ਜਿਨ੍ਹਾਂ ਨੇ ਬਾਬਾ ਬਾਜ ਸਿੰਘ ਵਰਗਿਆਂ ਨੇ, ਤੇ ਗੁਰੂ ਪਿਆਰਿਓ, ਬਾਬਾ ਬੰਦਾ ਸਿੰਘ ਦੇ ਪੁੱਤਰ ਬਾਬਾ ਅਜੇ ਸਿੰਘ ਵਰਗਿਆਂ ਨੇ, ਉਹਨਾਂ ਦਾ ਵੀ ਨਾਮ ਸਦਾ ਰਹੇਗਾ।